ਕਿ ਵੀ ਜਿਹੜਾ ਸਤਲੁਜ ਆ, ਉਹ ਬਾਰਾਂ ਤੋਂ ਤੇਰਾਂ ਮਿਲੀਅਨ ਏਕੜ ਫੁੱਟ ਦਾ ਹੈ। ਜਿਹੜਾ ਬਿਆਸ ਆ, ਉਹ ਫੇਰ ਗਿਆਰਾਂ ਬਾਰਾਂ ਤੇਰਾਂ ਮਿਲੀਅਨ ਏਕੜ ਫੁੱਟ ਦਾ ਹੈ। ਰਾਵੀ ਸਿਰਫ ਸਾਢੇ ਛੇ ਮਿਲੀਅਨ ਏਕੜ ਫੁੱਟ ਦਾ ਦਰਿਆ ਹੈ। ਚਨਾਬ ਤੇਈ ਮਿਲੀਅਨ ਏਕੜ ਫੁੱਟ ਦਾ ਹੈ, ਜਿਹਲਮ ਤੇਈ ਚੌਵੀ ਮਿਲੀਅਨ ਏਕੜ ਫੁੱਟ ਦਾ ਹੈ, ਜਿਹੜਾ ਸਿੰਧ ਆ ਉਹ ਨੱਬੇ ਮਿਲੀਅਨ ਏਕੜ ਫੁੱਟ ਦਾ ਦਰਿਆ। ਸੋ ਸਾਈਜ਼ ਵੇਖੋ ਕਿ ਰਾਵੀ ਦਾ ਬਹੁਤ ਛੋਟਾ ਹੈ, ਪਰ ਉਹਦਾ ਲੇਕ ਵੀ ਬਹੁਤ ਛੋਟਾ ਹੈ, ਸਾਢੇ ਤਿੰਨ ਮਿਲੀਅਨ ਏਕੜ ਫੁੱਟ ਦਾ ਹੈ। ਪਰ ਜਿਹੜੇ ਉਹਦੇ ਸਪਿਲਵੇ ਰੱਖੇ ਗਏ, ਜਿਹੜੇ ਉਹਦੇ ਗੇਟ ਜਦੋਂ ਖੋਲਦੇ ਆ, ਤਾਂ ਉਹ ਅੱਠ ਲੱਖ ਮਿਲੀਅਨ ਅੱਠ ਲੱਖ ਕਿਊਸਿਕ ਪਾਣੀ ਸ- ਛੱਡ ਸਕਦੇ ਆ। ਸੋ ਅਚਾਨਕ ਤੁਸੀਂ ਉਹਨੂੰ ਫਲੱਡ ਕਰ ਦੋਗੇ ਇੱਕਦਮ, ਤੇ ਉਹ ਫਲੱਡਿੰਗ ਪਾਕਿਸਤਾਨ ਦੇ ਲਾਹੌਰ ਸ਼ਹਿਰ ਨੂੰ ਤਾਂ ਡੋਬਦੀ ਡੋਬਦੀ ਆ, ਪਰ ਜੇ ਸਾਰੀ ਫਲੱਡਿੰਗ ਹੋ ਜੇ ਤਾਂ ਸਾਡਾ ਦੁਆਬਾ ਤੇ ਸਾਡਾ ਮਾਝਾ ਮੇਰਾ ਖਿਆਲ ਐਗਜ਼ਿਸਟ ਹੀ ਨਹੀਂ ਕਰੂਗਾ। ਮਤਲਬ ਇੱਕ ਇਹ ਹੋ ਜਾਂਦਾ ਨਾ ਕਿ ਇੱਕ ਤਾਂ ਆਪਾਂ ਕਹੀਏ ਆਪਾਂ ਡੁੱਬ ਜਾਂਗੇ, ਆਪਾਂ ਕਿਸ਼ਤੀਆਂ ਨਾਲ ਨਿਕਲ ਜਾਂਗੇ, ਇਹ ਜੀ ਗੱਲ ਵੀ ਨਹੀਂ ਸ਼ਾਇਦ ਹੋਊਗੀ, ਆਪਾਂ ਬਿਲਕੁਲ ਵਾਸ਼ ਅਵੇ ਹੋ ਜਾਂਗੇ। ਤੇ ਇਹ ਇੱਕ ਦਿਨ ਵਾਸਤੇ ਨਹੀਂ, ਇਹ ਪਾਣੀ ਲਗਾਤਾਰ ਵੀਹ ਪੱਚੀ ਦਿਨ ਛੱਡਿਆ ਜਾ ਸਕਦਾ ਹੈ। ਇੰਨੀ ਸਟੋਰੇਜ ਕਪੈਸਿਟੀਜ਼ ਆ ਕਿ ਇੰਨੀ ਕੁਆਂਟੀਟੀ ਦਾ ਪਾਣੀ ਜਾਂ ਇਹਦੀ ਅੱਧੀ ਕੁਆਂਟੀਟੀ ਦਾ ਪਾਣੀ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਛੱਡ ਸਕਦੇ ਆਪਣੇ ਤੇ। ਸੋ ਜਿੱਥੇ ਉਹ ਸੋਚ ਨਾਲ ਜਾਂ ਹੋ ਸਕਦਾ ਆਪਦੇ ਆਪ ਨੂੰ ਬਚਾਉਣ ਵਾਸਤੇ, ਜਿਵੇਂ ਉਹਨਾਂ ਨੇ ਪੈਂਹਠ ਦੇ ਵਿੱਚ ਸੋਚਿਆ ਸੀ ਅਸੀਂ ਪਿੱਛੇ ਹਟ ਜਾਈਏ ਤੇ ਆਪਣਾ ਦਰਦ ਨਹੀਂ ਸਮਝਿਆ ਸੀ। ਉਹ ਤਾਂ ਬਾਈ ਚਾਂਸ ਦੋ ਸਿੱਖ ਜਰਨੈਲ ਸੀ ਉੱਥੇ, ਜੇ ਕੋਈ ਹੋਰ ਕਮਾਂਡਰ ਹੁੰਦਾ ਸ਼ਾਇਦ ਸੋਚ ਲੈਂਦਾ ਵਾਪਸ ਪਿਛਾਂ ਹਟਣ ਦੀ।